ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਠੀਕ ਹੀ ਰਹਿਣਾ ਚਾਹੀਦਾ, ਕਿਉਂਕਿ ਠੀਕ ਰਹੋਗੇ ਤਾਂ ਭਾਈ ਸਾਡੀ ਵੀਡੀਓ ਦੇਖੋਗੇ। ਜੇ ਠੀਕ ਹੀ ਨਾ ਹੋਏ ਤੇ ਫਿਰ ਤੁਸੀਂ ਸਿਰ ਬੰਨ੍ਹ ਕੇ ਬਹਿ ਜਾਣਾ ਜਾਂ ਕੋਈ ਦਵਾਈ ਖਾ ਕੇ ਸੌਂ ਜਾਣਾ। ਤੁਸੀਂ ਠੀਕ ਠਾਕ ਚਾਰਮਿੰਗ ਮੂਡ 'ਚ ਰਹੋ ਤੇ ਸਾਡੀ ਵੀਡੀਓ ਦੇਖੋ, ਇਹ ਤੁਸੀਂ ਤੁਹਾਨੂੰ ਰਿਕੁਐਸਟ, ਠੀਕ ਹੈ। ਤੇ ਹੁਣ ਆਪਾਂ ਅਸਲ ਮੁੱਦੇ ਤੇ ਗੱਲ ਕਰਦੇ ਹਾਂ ਕਿ ਅੱਜ ਤੇ ਖੂਬ ਜਲੰਧਰ 'ਚ ਬਰਸਾਤ ਹੋਈ ਤੇ ਪਾਣੀ ਨੇ ਵੀ ਸ਼ੈਬਰਾਂ ਲਾਤੀਆਂ ਜਲੰਧਰ ਦੇ ਰੋਡਸ ਐਜ਼ ਯੂਜੂਅਲ। ਜਦੋਂ ਤੋਂ ਆਪਾਂ ਹੋਸ਼ ਸੰਭਾਲੇ ਉਦੋਂ ਤੋਂ ਦੇਖਦੇ ਹਾਂ। ਫਿਰ ਰੋਡ ਤੇ ਚੱਲਣ ਲੱਗਿਆ ਭਾਈ ਡਰ ਵੀ ਇੰਨਾ ਲੱਗਦਾ ਕਿ ਕਿਤੇ ਸੀਵਰੇਜ ਦਾ ਢੱਕਣ ਹੀ ਉੱਪਰੋਂ ਨਾ ਹੋਇਆ ਤੇ ਗੜਮ ਸੀਵਰ ਦੇ ਵਿੱਚ ਜਾਓ ਤੇ ਫਿਰ ਕੌਣ ਲੱਭੂਗਾ, ਫਿਰ ਤਾਂ ਮਰ ਕੇ ਹੀ ਜਾਨ ਖਲਾਸੀ ਹੁੰਦੀ ਆ। ਤੇ ਇਸ ਕਰਕੇ ਨਾ ਸਾਰੇ ਧਿਆਨ ਧਿਆਨ ਪਹਿਲਾਂ ਹੀ ਰੱਟੇ ਲਾਏ ਹੁੰਦੇ ਵੀ ਇੱਥੇ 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 ਸੀਵਰੇਜ ਆ। ਤੇ ਬਾਹਰ ਜੇ ਤੋਂ ਜ਼ਿਆਦਾ ਦੂਰ ਕਿਤੇ ਜਾਣਾ ਤੇ ਫਿਰ ਤਾਂ ਮੇਰੇ ਵਰਗਾ ਤਾਂ ਆਟੋ ਤੇ ਜਾਂਦਾ, ਤੇ ਆਟੋ ਵਾਲਿਆਂ ਨੇ ਵੀ ਸ਼ਾਇਦ ਰੱਟੇ ਲਾਏ ਹੁੰਦੇ ਆ, ਆਟੋ ਬੱਸ ਗੱਡੀਆਂ ਵਾਲੇ ਸਾਰਿਆਂ ਨੇ ਕਿ ਇੱਥੇ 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 ਸੀਵਰ ਹੈਗੇ ਆ। ਤੇ ਬਾਕੀ ਚਲੋ ਜਿਵੇਂ ਮਰਜ਼ੀ ਸੀ। ਪਹਿਲਾਂ ਮੈਂ ਓਲਾ ਕੈਬ ਟਰਾਈ ਕਰਦੀ ਰਹੀ, ਉਹ 'ਤੇ ਭਾਈ ਕੁਛ ਗੱਲ ਨਾ ਬਣੀ। ਤੇ ਫਿਰ ਮੈਂ ਜੀ ਬਾਹਰ ਮੈਂ ਕਿਹਾ ਚੱਲਦੇ ਹਾਂ, ਥੋੜ੍ਹਾ ਬਾਰਿਸ਼ ਥੋੜ੍ਹੀ ਜਿਹੀ ਘੱਟ ਹੋ ਗਈ ਸੀ, ਫਿਰ ਬਾਰਿਸ਼ ਬਹੁਤ ਤੇਜ਼ ਹੋ ਗਈ। ਪਰ ਮੈਂ ਕਿਹਾ ਹੁਣ ਜੇ ਬਾਹਰ ਆ ਹੀ ਗਏ ਹਾਂ, ਕਿਉਂਕਿ ਜੇ ਅੱਜ ਦੀ ਛੁੱਟੀ ਕੱਟੀ ਜਾਂਦੀ, ਅੱਜ ਦੀ ਛੁੱਟੀ ਹੋ ਜਾਂਦੀ, ਕੱਲ੍ਹ ਵੀ ਛੁੱਟੀ, ਪਰਸੋਂ, ਤਿੰਨ ਦਿਨ ਛੁੱਟੀਆਂ ਉਹ ਵੀ ਕੱਟਣੀਆਂ ਸੀ ਅਤੇ ਅੱਜ ਦੀ ਵੀ ਕੱਟੀ ਜਾਣੀ, ਚਾਰ ਛੁੱਟੀਆਂ। ਇਸੇ ਡਰ ਤੋਂ ਮੈਂ ਕਹਿੰਦੀ ਹਾਂ ਅੱਜ ਪੂਰੇ ਦਾ ਪੂਰਾ ਸਟਾਫ ਸਕੂਲ ਪਹੁੰਚ ਗਿਆ। ਸਾਨੂੰ ਚਾਹੀਦੀ ਪਹਿਲੇ ਪੂਜਾ ਸਾਡੇ ਮੈਡਮ ਕਹਿੰਦੇ ਹੁੰਦੇ ਕਿ ਛੁੱਟੀਆਂ ਬਹੁਤ करते हैं, पर आज मैडम किसी ने भी छुट्टी नहीं की। क्यों? क्योंकि सबको पता था मेरी तीन छुट्टियां और चौथी आज की छुट्टी कट जानी है, इसलिए सब फिक्र। और ਘਰ ਦੇ ਕੰਮ ਕਰਦਿਆਂ, ਰੀਲਾਂ ਬਣਾਉਂਦਿਆਂ, ਕਈ ਕੰਮ ਕਰਦਿਆਂ ਜ਼ਿੰਦਗੀ ਇੱਦਾਂ ਲੰਘੀ ਜਾਂਦੀ ਹੈ, ਕੋਈ ਬੰਦੇ ਨੂੰ ਅਹਿਸਾਸ ਹੀ ਨਹੀਂ ਹੁੰਦਾ ਕਿ ਕਿਹੜੇ ਕੰਮ ਕੀਤੇ ਆ ਅਤੇ ਕਿਹੜੇ ਨਹੀਂ। ਪਰ ਸਾਰਿਆਂ ਤੋਂ ਜ਼ਿਆਦਾ ਆਪਾਂ ਕਹਿੰਦੇ ਹਾਂ ਕਿ ਸਾਰੇ ਜਣੇ ਕਹਿੰਦੇ ਤੈਨੂੰ ਕਿੰਨੀ ਦੇਰ ਹੋ ਗਈ ਵੀਡੀਓ ਬਣਾਉਂਦਿਆਂ ਨੂੰ, ਮਤਲਬ ਤੇਰਾ ਕੁਛ ਬਣਿਆ ਤਾਂ ਹੈ ਨਹੀਂ। ਕਈ ਲੋਕ ਡੀਮੋਟੀਵੇਟ ਕਰਦੇ ਰਹਿੰਦੇ ਆ, ਪਰ ਆਪਾਂ ਦਿਲ ਤੋਂ ਫਿਰ ਵੀ ਲੱਗੇ ਹਾਂ। ਤਹਿ ਤਹਿ ਦਿਲੋਂ ਆਪਾਂ ਸਾਰੇ ਫੇਸਬੁੱਕ ਫੈਮਿਲੀ ਨੂੰ ਇਹੀ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਅਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰ ਦਿਓ। YouTube family 'ਤੇ ਵੀ ਇਹੀ ਕਹਿੰਦੇ ਹਾਂ ਆਪਾਂ ਕਿ ਸਬਸਕ੍ਰਾਈਬ ਹੋ ਜਾਏ ਮੇਰੇ ਚੈਨਲ ਅਤੇ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ। ਅਤੇ ਤੁਹਾਡਾ ਸਾਰਿਆਂ ਦਾ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਅਤੇ ਜਦੋਂ ਆਡੀਅੰਸ ਦੀ ਸਪੋਰਟ ਮਿਲਦੀ ਹੈ ਨਾ, ਸਮਝੋ ਤੁਹਾਨੂੰ ਇੱਕ ਮੁਕੰਮਲ ਜਹਾਨ ਮਿਲ ਗਿਆ। ਅਤੇ ਕਿਉਂਕਿ ਸਭ ਤੋਂ ਜ਼ਿਆਦਾ ਤਾਂ ਜ਼ਰੂਰੀ ਹੁੰਦਾ ਕਿ ਕਿਸੇ ਵੀ ਕੰਟੈਂਟ ਨੂੰ ਅਸੀਂ ਪਾਉਂਦੇ ਹਾਂ ਅਤੇ ਉਹ ਕੰਟੈਂਟ ਕਿਸ ਟਾਈਪ ਦਾ ਹੈ। ਬਾਕੀ ਲੋਕ ਬਣਾਉਂਦੇ ਨੇ, ਬਹੁਤ ਅੱਛਾ ਨੇ, ਪਰ ਫਿਰ ਵੀ ਜਿਹੜਾ ਸਾਡਾ ਕੰਟੈਂਟ ਹੈ ਉਹ ਅਸੀਂ ਕਦੋਂ ਸ਼ੁਰੂ ਕੀਤਾ, ਕਦੋਂ ਖਤਮ ਕੀਤਾ ਅਤੇ ਕਿਸ ਤਰ੍ਹਾਂ ਦਾ ਸਾਡਾ ਕੰਟੈਂਟ ਹੈ, ਕਿੰਨਾ ਕੁ ਲੋਕਾਂ ਦੀ ਟੀ ਆਰ ਪੀ ਵਧੀ, ਲੋਕ ਕਿੰਨਾ ਕੁ ਸਾਡੇ ਕਿਸੇ ਵੀ ਟੋਪਿਕ 'ਤੇ ਇਨਫਲੂਐਂਸਡ ਹੋਏ, ਅਤੇ ਇਹ ਸਭ ਮੱਦੇਨਜ਼ਰ ਰੱਖ ਕੇ ਆਪਾਂ ਗੱਲਬਾਤ ਦਾ ਵਿਸ਼ਾ ਜਿਹੜਾ ਲੱਭਦੇ ਰਹਿੰਦੇ ਹਾਂ। ਅਤੇ ਬਾਰਿਸ਼ ਵਿੱਚ ਆਉਣਾ ਵੀ ਬਹੁਤ ਔਖਾ ਹੁੰਦਾ ਹੈ। ਅਤੇ ਬਹੁਤ ਬਹੁਤ ਧੰਨਵਾਦ। ਅੱਜ ਨਾ ਲਿਫਟ ਮਿਲ ਗਈ ਸੀ ਆਉਣ ਲੱਗਿਆਂ, ਬਹੁਤ ਅੱਛਾ ਲੱਗਾ ਅਤੇ thank you so ਮੱਚ ਜਿਨ੍ਹਾਂ ਨੇ ਵੀ ਲਿਫਟ ਦਿੱਤੀ ਸੀ ਔਰ ਜਿਨ੍ਹਾਂ ਨੇ ਦਵਾਈ ਸੀਗੀ, ਮਤਲਬ ਉਹਨਾਂ ਦਾ ਵੀ। ਹੁਣ ਹੈਗੀਆਂ ਤਿੰਨ ਛੁੱਟੀਆਂ, ਲੱਗਦਾ ਵੀ ਤਿੰਨ ਛੁੱਟੀਆਂ 'ਚ ਆਰਾਮ ਕਰਾਂਗੇ ਅਤੇ ਸਾਡੇ ਕਰਮਾਂ 'ਚ ਆਰਾਮ ਹੈ ਨਹੀਂ, ਕੋਈ ਨਾ ਕੋਈ ਹੋਰ ਕੰਮ ਆ ਪੈਣਾ। ਇਹ ਮੈਨੂੰ ਪਤਾ, ਕੋਈ ਨਾ ਕੋਈ ਐਸਾ ਅਰਜੈਂਟ ਪੀਸ ਆਫ ਵਰਕ, ਛੋਟੇ ਹੁੰਦੇ ਐਪਲੀਕੇਸ਼ਨ ਯਾਦ ਕਰ ਅਤੇ ਅਰਜੈਂਟ ਪੀਸ ਆਫ ਵਰਕ ਤੇ ਬਹੁਤ ਨੇ ਜਿਹੜੇ ਸਾਡੇ ਕਰਨ ਵਾਲੇ ਆ, ਉਹ ਕਰਨੇ ਪੈਣਗੇ। ਬਸ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਦਿਲ ਦੇ ਵਿੱਚ ਰਹਿ ਜਾਂਦੀਆਂ, ਉਹ ਘਰ ਬੈਠ ਕੇ ਬੰਦਾ ਆਪਣੀਆਂ ਰਿਮਾਈਂਡ ਦੁਬਾਰਾ ਤੋਂ ਕਰਦਾ ਕਿ ਇਹ ਗੱਲਾਂ ਕਿਵੇਂ ਸੀ, ਕੌਣ ਇਨਸਾਨ ਨੇ ਤੁਹਾਨੂੰ ਕਿੱਦਾਂ ਕਿਹਾ ਜਾਂ ਕੌਣ ਇਨਸਾਨ ਤੁਹਾਡੀ ਨਹੀਂ ਫੇਵਰ 'ਚ। ਬਹੁਤ ਸਾਰੇ ਲੋਕ ਹੈ ਸਕੂਲ ਦੇ ਵਿੱਚ ਤਾਂ ਮੇਰੀ ਫੇਵਰ 'ਚ ਨਹੀਂ ਹੈਗੇ, ਮੈਨੂੰ ਪਤਾ ਆ, ਉਹਨਾਂ ਦੇ ਆਚਾਰ ਵਿਹਾਰ ਵੀ ਤੋਂ ਪਤਾ ਲੱਗ ਜਾਂਦਾ, ਕਿਉਂਕਿ ਕੋਈ ਗੱਲ ਨਹੀਂ, ਫਿਰ ਕੀ ਹੈ, ਜੋ ਨਹੀਂ ਹੈਗੇ ਅਸੀਂ ਵੀ ਤਾਂ ਨਹੀਂ ਹੋਵਾਂਗੇ। ਅਤੇ ਪਰ ਸਭ ਤੋਂ ਵੱਡੀ ਗੱਲ ਹੁੰਦੀ ਹੈ ਆਪਣਾ ਕਰਮ ਕੀ ਹੈ, ਕੰਮ, ਅਤੇ ਕੰਮ ਕਰਦੇ ਰਹੋ, ਇਸ ਦਾ ਫਲ ਜ਼ਰੂਰ ਤੋਂ ਜ਼ਰੂਰ ਮਿਲ ਜਾਏਗਾ। ਇਹ ਮੇਰਾ ਦਿਲ ਕਹਿੰਦਾ ਹੈ, ਜਾਂ ਮੇਰੀ ਮਦਰ ਵੀ ਕਿਹਾ ਕਰਦੀ ਸੀ ਕਿ ਜ਼ਰੂਰ ਜਿਹੜਾ ਕੀਤਾ ਹੋਇਆ ਕੰਮ ਹੈ ਉਹਦਾ ਫਲ ਦਿੰਦੀ ਹੈ ਪਰਮਾਤਮਾ, ਅਤੇ ਪਰਮਾਤਮਾ ਫਲ ਦਿੰਦੀ ਹੈ ਅਤੇ ਉਹਦੇ ਨਾਲ ਸਭ ਸਿੱਧਾ ਪੈ ਜਾਂਦਾ।
ਸਿੱਧੇ ਤੋਂ ਭਾ ਭਾਵ ਹੈ ਵੀ ਤੁਹਾਡੀ ਜਿਹੜੀ ਪ੍ਰਮੋਸ਼ਨ ਹੋ ਜਾਣੀ, ਹੋਣ ਲੱਗ ਜਾਂਦੀ ਹੈ, ਜਾਂ ਫਿਰ ਤੁਹਾਡਾ ਕੰਮਕਾਰ ਸਹੀ ਚੱਲਣ ਲੱਗ ਜਾਂਦਾ ਜਾਂ ਫਿਰ ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਾਡੇ ਲਈ ਸਾਨੂੰ ਲੱਗਦਾ ਹੈ ਕਿ ਪਰਮਾਤਮਾ ਨੇ ਇੰਝ ਕੀਤਾ ਜਾਂ ਸਾਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਅਤੇ ਫਿਰ ਜਿਵੇਂ ਤਿਵੇਂ ਕਰਕੇ ਸਕੂਲ ਪਹੁੰਚ ਗਏ। ਸਕੂਲ ਜਾ ਕੇ ਥੋੜ੍ਹਾ ਬਹੁਤ ਕੰਮ ਕੀਤਾ, ਪੜ੍ਹਾਇਆ ਵੀ ਬੱਚਿਆਂ ਨੂੰ, ਅਤੇ ਸਕੂਲ ਦਾ ਫੰਕਸ਼ਨ ਵੀ ਨਹੀਂ ਹੋ ਪਾਇਆ ਰਿਹਾ। ਇੱਧਰ ਜਾ ਕੇ ਸਾਈਡ ਦੂਸਰੇ ਸਕੂਲ ਦੇ ਵਿੱਚ, ਛੋਟੇ ਬੱਚਿਆਂ ਦੇ ਸਕੂਲ ਦੇ ਵਿੱਚ ਜਾ ਕੇ ਗਲੈਕਸੀ 'ਚ ਪ੍ਰੋਗਰਾਮ ਕੀਤਾ, ਕਿਉਂਕਿ ਬੱਚੇ ਤਿਆਰ ਹੋ ਕੇ ਆਏ ਸੀ। ਅਤੇ ਫਿਰ ਬਸ ਗਰੁੱਪ ਲੱਗੇ ਅਤੇ ਉਹ ਤੋਂ ਬਾਅਦ ਆਪਾਂ ਕਲਾਸਾਂ ਗਰੁੱਪ ਵਾਲੇ ਦੇ ਹਵਾਲੇ ਕਰਕੇ ਟੈਂਥ ਕਲਾਸ, ਅਤੇ ਫਿਰ ਬਾਅਦ ਵਿੱਚ ਮੈਂ ਨੀਚੇ ਆ ਗਈ। ਨੀਚੇ ਆ ਕੇ ਵੀ ਕੋਈ ਸਾਰੇ ਟੀਚਰ ਆਪਣਾ ਆਪਣਾ ਕੰਮ ਕਰ ਰਹੇ ਸੀਗੇ ਅਤੇ ਮੈਂ ਵੀ ਆਪਣੇ ਕੰਮ ਲੱਗ ਗਈ। ਉਸ ਤੋਂ ਬਾਅਦ ਅਤੇ ਆਪਾਂ ਖਾਣਾ ਖਾਧਾ, ਰਿਸੈਸ ਹੋ ਗਈ ਸੀ। ਰਿਸੈਸ ਦੇ ਵਿੱਚ ਖਾਣਾ ਖਾਧਾ। ਖਾਣਾ ਖਾ ਕੇ ਅੱਗੇ ਮੈਂ ਇਹ ਨਹੀਂ ਦੱਸਦੀ ਹੁੰਦੀ ਹੈ ਨਾ ਕਿ ਮੈਂ ਰਿਸੈਸ 'ਚ ਖਾਣਾ ਖਾਧਾ, ਪਰ ਮੈਂ ਰਿਸੈਸ 'ਚ ਕੋਈ ਚੀਜ਼ ਨਹੀਂ ਖਾਂਦੀ, ਕਿਉਂਕਿ ਮੋਟਾਪਾ ਭਾਈ ਇਹਨੂੰ ਸ਼ਾਂਤ ਕਰਨਾ। ਫਿਰ ਵੀ ਪਰੌਂਠੇ ਪਰੂੰਠੇ ਖਾ ਹੀ ਜਾਂਦੀ ਹਾਂ। ਅੱਜ ਪਰਾਂਠੇ ਹੀ ਲੈ ਗਏ ਸੀਗੇ ਅਤੇ ਚਲੋ ਕੋਈ ਨਹੀਂ, ਕਦੀ ਕਦੀ ਤਾਂ ਦਿਲ ਕਰਦਾ ਹੀ ਹੁੰਦਾ ਵੀ ਸਾਰਿਆਂ ਦਾ ਹੀ ਪਰਾਂਠੇ ਖਾਣ, ਇਹ ਖਾਣ, ਉਹ ਖਾਣ, ਪਰ ਹਮੇਸ਼ਾ ਜਿਹੜਾ ਹੈ ਨਾ ਉਹ ਇਨਸਾਨ ਨੂੰ ਆਪਣੀ ਜੀਭ 'ਤੇ ਕੰਟਰੋਲ ਰੱਖਣਾ ਚਾਹੀਦਾ ਹੈ। ਖਾਣਾ ਪੀਣਾ ਕੰਟਰੋਲ ਕਰੋ ਅਤੇ ਤੁਹਾਡਾ ਮੋਟਾਪਾ ਵੀ ਬਹੁਤ ਜਲਦੀ ਫਿਰ ਕੰਟਰੋਲ ਹੋ ਜਾਊਗਾ। ਜਦੋਂ ਵੀ ਆਪਾਂ ਜਿੰਮ ਵੀ ਲਾਉਂਦੇ ਹਾਂ, ਐਕਸਰਸਾਈਜ਼ ਕਰਦੇ ਹਾਂ, ਅਤੇ ਉਹ ਜ਼ੋਰ ਦੀ ਐਕਸਰਸਾਈਜ਼ ਕਰਦੇ ਹਾਂ ਅਤੇ ਉਸ ਤੋਂ ਬਾਅਦ ਜਿਹੜਾ ਸਾਡਾ ਖਾਣਾ ਵਾਧੂ ਖਾਧਾ ਹੁੰਦਾ ਉਹ ਹਜ਼ਮ ਹੋ ਜਾਂਦਾ। ਘਰਾਂ ਦੇ ਵਿੱਚ ਅਸੀਂ ਛੋਟਾ ਮੋਟਾ ਘਰ ਦਾ ਕੰਮ ਉਹਦੀ ਹੈਲਪ ਕਰਾ ਲਈ ਜਾਂ ਕਰ ਲਿਆ ਅਤੇ ਉਹਦੇ ਨਾਲ ਮੋਟਾਪੇ ਨੂੰ ਇੰਨਾ ਫਰਕ ਨਹੀਂ ਪੈਂਦਾ। ਜਿੰਮ ਤੋਂ ਜਾ ਕੇ ਜਿਹੜਾ ਮੋਟਾਪੇ ਨੂੰ ਬਹੁਤ ਫਰਕ ਪੈਂਦਾ। ਪਹਿਲੇ ਮੈਂ।